ਸਿਆਸਤ ਤੇ ਲੋਕ ਸਭਾ ਚੋਣਾਂ, ਇਸ ਵੇਲੇ ਹਰ ਇੱਕ ਦੀ ਜ਼ੁਬਾਨ ਤੇ ਇਹੀ ਚੀਜ਼ ਹੈ, ਚਾਹੇ ਉਹ ਆਮ ਇਨਸਾਨ ਹੋਵੇ, ਚਾਹੇ ਉਹ ਪੋਲੀਟੀਸ਼ੀਅਨਸ ਹੋਣ। ਤੇ ਨਾਲ ਹੀ ਨਾਲ ਜਦੋਂ ਦਾ 2024 ਦੀਆਂ ਇਸ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਇਆ ਹੈ, ਤਾਂ ਸਾਰੇ ਹੀ ਪਾਰਟੀਆਂ, ਜਿੰਨੇ ਵੀ ਸਿਆਸਤਦਾਨ ਨੇ, ਸਾਰੇ ਹੀ ਸਰਗਰਮ ਹੋ ਗਏ ਨੇ ਆਪਣੇ ਆਪਣੇ ਪਾਰਟੀਆਂ ਨੂੰ ਲੈ ਕੇ। ਪਰ ਇਸ ਦੇ ਵਿਚਾਲੇ ਪ੍ਰਸ਼ਾਸਨ ਦੀ ਜੇ ਅਸੀਂ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਕਾਫੀ ਸਖਤ ਦਿਖਾਈ ਦੇ ਰਿਹਾ ਹੈ। ਤੇ ਅੱਜ ਇਸੇ ਦੇ ਵਿਚਾਲੇ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਿਸ ਦੇ ਵਿੱਚ ਵੇਖਿਆ ਗਿਆ ਸਾਬਕਾ CM Charanjit Singh Channi ਨੂੰ ਧਮਕੀ ਦੇਣ ਵਾਲਾ ਸ਼ਖਸ ਇਹਨਾਂ ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਇਸੇ ਦੇ ਵਿਚਾਲੇ ਦੇਖਿਆ ਗਿਆ ਨਾਗਪੁਰ ਦੇ ਵਿੱਚ ਜਿਹੜਾ ਹੈ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ। ਪਰ ਇਸੇ ਦੇ ਵਿਚਾਲੇ ਦੇਖਿਆ ਜਾਂਦਾ ਹੈ ਇਸ ਸਾਰੀਆਂ ਚੀਜ਼ਾਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਖੁਦ ਸਾਹਮਣੇ ਆ ਕੇ ਇੱਕ ਗੱਲ ਕਹੀ ਜਾਂਦੀ ਹੈ ਕਿ ਜੋ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਉਹ ਨਹੀਂ ਹੈ ਜਿਸ ਨੇ ਉਸ ਨੂੰ ਧਮਕੀ ਦਿੱਤੀ ਸੀ। ਇਹ ਇੱਕ ਬਹੁਤ ਹੀ ਵੱਡੀ ਗੱਲ ਹੈ। ਜਿਹੜੇ ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਹ ਸ਼ਖਸ ਉਹ ਨਹੀਂ ਹੈ ਜਿਸ ਨੇ ਸਾਬਕਾ CM ਚੰਨੀ ਨੂੰ ਧਮਕੀ ਦਿੱਤੀ ਸੀ, ਜਿਸ ਨੇ 2 ਕਰੋੜ ਰੁਪਏ ਮੰਗੇ ਸੀ। ਕਿਉਂ? ਉਹਨਾਂ ਦਾ ਕਹਿਣਾ ਹੈ ਉਹ ਸ਼ਖਸ ਜਿਹੜਾ ਹੈ ਪਿਓਰ ਪੰਜਾਬੀ ਬੋਲਦਾ ਸੀ, ਪੂਰੇ ਪੰਜਾਬੀ ਲਹਿਜ਼ੇ ਦੇ ਨਾਲ ਗੱਲ ਕਰਦਾ ਸੀ, ਉਹਨਾਂ ਦਾ ਉਸ ਦਾ ਹਰ ਇੱਕ ਤਰੀਕਾ, ਐਕਸੈਂਟ ਜਿਹੜਾ ਹੈ ਪੰਜਾਬੀ ਸੀਗਾ, ਪਰ ਇਸ ਬੰਦੇ ਨੂੰ ਪ੍ਰੋਪਰ ਪੰਜਾਬੀ ਬੋਲਣੀ ਵੀ ਨਹੀਂ ਆਂਦੀ। ਤਾਂ ਉਹਨਾਂ ਨੇ ਇਸ ਗੱਲ ਨੂੰ ਸਿਆਸਤ ਦੇ ਨਾਲ ਜੋੜਿਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਦਾ ਇਹ ਚੋਣਾਂ ਦਾ ਆਗਾਜ਼ ਹੋਇਆ ਹੈ, ਚੋਣਾਂ ਦੇ ਆਗਾਜ਼ ਤੋਂ ਬਾਅਦ 2024 ਦੇ ਇਸ ਚੋਣਾਂ ਦੇ ਆਗਾਜ਼ ਤੋਂ ਬਾਅਦ ਜਿਹੜੇ ਸਿਆਸਤਦਾਨਾਂ ਨੇ, ਯਾਨੀ ਕਿ ਜੋ ਮੌਜੂਦਾ ਸਰਕਾਰ ਹੈ, ਪੰਜਾਬ ਸਰਕਾਰ ਹੈ, ਉਹ ਇਹ ਦਿਖਾਉਣ ਦੇ ਲਈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਹੈ, ਉਹ ਇਹ ਸਭ ਕਰ ਰਹੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਝੂਠੇ ਬਦਮਾਸ਼ ਨੂੰ ਵੀ ਫੜ ਲਓ ਤਾਂ ਕਿ ਇਹ ਪਤਾ ਲੱਗੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਹੈ। ਇਸ ਦੇ ਬਾਰੇ ਮੈਂ ਜ਼ਿਆਦਾ ਨਹੀਂ ਕਹੂੰਗੀ, ਪਰ ਜੋ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਿਹਾ ਗਿਆ ਹੈ, ਪਹਿਲਾਂ ਤੁਹਾਨੂੰ ਉਹ ਸੁਣਾਵਾਂਗੇ।
ਅੱਜ ਮੈਂ ਇੱਕ ਇੰਟਰਵਿਊ ਦੇਖੀ ਹੈ ਐਸਐਸਪੀ ਰੋਪੜ ਦੀ, ਜਿਹਦੇ 'ਚ ਇੱਕ ਬੰਦੇ ਨੂੰ ਦਿਖਾਇਆ ਜਾ ਰਿਹਾ ਕਿ ਇਸ ਨੇ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਦਿੱਤੀ ਸੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਬੰਦਾ ਫੜ ਕੇ ਲਿਆਏ ਆ, ਨਾਗਪੁਰ ਤੋਂ ਫੜ ਕੇ ਲਿਆਂਦਾ, ਮਹਾਰਾਸ਼ਟਰ ਦਾ ਬੰਦਾ, ਗੈਰ ਪੰਜਾਬੀ ਬੰਦਾ ਹੈ। ਲੇਕਿਨ ਜਿਹਨੇ ਮੈਨੂੰ ਧਮਕੀ ਦਿੱਤੀ ਸੀ ਔਰ ਮੇਰੀ ਉਹਦੇ ਨਾਲ ਕਈ ਵਾਰ ਗੱਲ ਹੋਈ ਹੈ, ਉਹਦੇ ਮੈਸੇਜ ਵੀ ਆਏ ਹੈ, ਉਹ ਪਿਓਰ ਪੰਜਾਬੀ ਬੰਦਾ ਬੋਲਦਾ ਸੀ, ਠੇਠ ਪੰਜਾਬੀ ਬੰਦਾ ਬੋਲਦਾ ਸੀ ਤੇ ਜਿਹੜੇ ਉਹਨੇ ਮੈਸੇਜ ਮੈਨੂੰ ਕੀਤੇ ਉਹ ਵੀ ਠੇਠ ਪੰਜਾਬੀ ਦੇ ਵਿੱਚ ਸੀ। ਉਹਨੇ ਮੈਨੂੰ ਇਹ ਵੀ ਕਿਹਾ ਸੀ ਮੈਂ ਬਾਈ ਦੇ ਨਾਲ ਗੱਲ ਕਰਾ ਦਿੰਦਾ। ਬਾਈ ਸ਼ਬਦ ਹੈ ਜਿਹੜਾ ਸਾਡੇ ਪੰਜਾਬੀ ਹੀ ਵਰਤਦੇ ਆ, ਮਹਾਰਾਸ਼ਟਰ ਵਾਲੇ ਨਹੀਂ ਵਰਤ ਸਕਦੇ। ਤੁਸੀਂ ਦੇਖਦੇ ਹੋਣੇ ਆ ਜਿਹੜੇ ਪ੍ਰਵਾਸੀ ਵੀ ਇੱਥੇ ਆ ਕੇ ਪੰਜਾਬੀ ਸਿੱਖ ਲੈਂਦੇ ਆ, ਉਹਨਾਂ ਦਾ ਲਹਿਜਾ ਚੇਂਜ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜਾ ਬੰਦਾ ਫੜਿਆ ਹੈ, ਇਹ ਟੋਟਲ ਡਰਾਮਾ ਹੈ। ਇਹ ਉਹ ਬੰਦਾ ਨਹੀਂ ਹੈ ਜਿਹਨੇ ਮੈਨੂੰ ਧਮਕੀਆਂ ਦਿੱਤੀਆਂ।
ਆਉਣ ਵਾਲੀ ਚੋਣਾਂ ਨੂੰ ਦੇਖ ਕੇ ਇਹ ਸਾਰਾ ਕੁਝ ਢਕਣਾ ਚਾਹੁੰਦੇ ਆ। ਅੱਜ ਚੋਣਾਂ ਦੇ ਵਿੱਚ ਜਿਹੜਾ ਮੇਨ ਮੁੱਦਾ ਹੈ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਨਸ਼ਿਆਂ ਦਾ ਜ਼ੋਰ ਹੈ। ਇਸ ਲਾਅ ਐਂਡ ਆਰਡਰ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਅਸੀਂ ਧਮਕੀ ਦੇਣ ਵਾਲਾ ਬੰਦਾ ਫੜ ਲਿਆ। ਉਹ ਭਾਈ, ਇਹ ਉਹ ਬੰਦਾ ਨਹੀਂ ਹੈ। ਮੈਨੂੰ ਜਿਹਨੇ ਧਮਕੀ ਦਿੱਤੀ ਸੀ, ਉਹ ਠੇਠ ਪੰਜਾਬੀ ਚ ਬੋਲਦਾ ਸੀ। ਇਹ ਪੰਜਾਬੀ ਬੋਲ ਨਹੀਂ ਸਕਦਾ ਹੋਣਾ ਬੰਦਾ, ਇਹ ਬੰਦਾ ਪੰਜਾਬੀ ਨਹੀਂ ਹੈ। ਤੁਸੀਂ ਐਵੇਂ ਡਰਾਮੇਬਾਜ਼ੀ ਕਰਕੇ ਇਹ ਢਕੇ ਹੋਏ ਢੋਲ ਨੂੰ ਬੰਦ ਨਾ ਕਰੋ, ਇਹ ਸਹੀ ਨਹੀਂ ਹੈ। ਇਹ ਬੰਦਾ ਨਹੀਂ ਹੈ ਉਹ ਜਿਹਨੇ ਮੈਨੂੰ ਧਮਕੀ ਦਿੱਤੀ ਸੀ, ਇਹ ਬਿਲਕੁਲ ਡਰਾਮੇਬਾਜ਼ੀ ਹੋ ਰਹੀ ਹੈ।
ਤਾਂ ਇੱਥੇ ਹੀ ਦੇਖਿਆ ਗਿਆ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ। ਉਹਨਾਂ ਨੇ ਪੂਰਾ ਪੂਰਾ ਦੋਸ਼ ਸਰਕਾਰ ਤੇ ਲਗਾਇਆ। ਉਹਨਾਂ ਨੇ ਇਹ ਗੱਲ ਕਹੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਉਹ ਸਭ ਨੂੰ ਪਤਾ ਹੈ, ਚਾਹੇ ਉਹ ਖਾਸ ਇਨਸਾਨ ਹੋਵੇ, ਚਾਹੇ ਉਹ ਆਮ ਇਨਸਾਨ ਹੋਵੇ। ਤਾਂ ਪੰਜਾਬ ਦੇ ਵਿੱਚ ਇਹ ਦਿਖਾਉਣ ਲਈ ਕਿ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਤੇ ਪੂਰਾ ਕੰਮ ਕਰ ਰਹੇ ਹਾਂ, ਪੰਜਾਬ ਸਰਕਾਰ ਨੇ ਇਸ ਸ਼ਖਸ ਨੂੰ ਫੜ ਲਿਆ ਜੋ ਕਿ ਪੰਜਾਬੀ ਬੋਲਣੀ ਵੀ ਨਹੀਂ ਚੰਗੀ ਤਰ੍ਹਾਂ ਜਾਣਦਾ। ਮਤਲਬ ਇਹ ਬਹੁਤ ਹੀ ਗੰਭੀਰ ਦੋਸ਼ ਜਿਹੜੇ ਨੇ ਲਗਾਏ ਨੇ। ਤੇ ਇਸ ਦੇ ਬਾਬਤ ਹੁਣ ਪੰਜਾਬ ਸਰਕਾਰ ਦੇ ਵੱਲੋਂ ਕੀ ਕੀਤਾ ਜਾਵੇਗਾ ਜਾਂ ਪੂਰੀ ਇਨਵੈਸਟੀਗੇਸ਼ਨ ਦੁਬਾਰਾ ਕੀਤੀ ਜਾਵੇਗੀ? ਪੁਲਿਸ ਦੇ ਵੱਲੋਂ ਹੁਣ ਦੁਬਾਰਾ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਜੁੜੀ ਸਾਰੀ ਚੀਜ਼ਾਂ ਹੁਣ ਦੇਖਣ ਵਾਲੀਆਂ ਹੋਣਗੀਆਂ ਕਿ ਜੋ ਇਹ ਸਾਬਕਾ CM ਚਰਨਜੀਤ ਸਿੰਘ ਚੰਨੀ ਨੂੰ 2 ਕਰੋੜ ਦੀ ਧਮਕੀ ਦੇਣ ਵਾਲਾ ਸ਼ਖਸ ਸੀ, ਇਹੀ ਹੈ ਜਾਂ ਫਿਰ ਕੋਈ ਹੋਰ। ਸਾਰੇ ਦੇ ਨਿਗਾਹਾਂ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਤੋਂ ਬਾਅਦ ਇਸ ਗੱਲ ਤੇ ਟਿਕੀਆਂ ਹੋਈਆਂ ਨੇ। ਤੇ ਇਦਾਂ ਹੀ ਇਸ ਦੇ ਨਾਲ ਜੁੜੀਆਂ, ਸਿਆਸਤ ਦੇ ਨਾਲ ਜੁੜੀਆਂ ਹੋਰ ਅਪਡੇਟਸ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।